ਮੈਂ ਕਿਉਂ? ਕਹਿੰਦੇ ਜੀ ਇੱਕ ਤਾਂ ਕਰੋਨਾ, ਇੱਕ ਕਿਸਾਨ ਅੰਦੋਲਨ। ਮੈਂ ਕਰੋਨਾ ਕੁਦਰਤ ਦੀ ਪ੍ਰੋਬਲਮ ਹੈ, ਉਹ ਤਾਂ ਸਾਰਿਆਂ ਤੇ ਆਇਆ ਸੀ, ਉਹ ਕਿਹੜਾ ਮੈਂ ਲੈ ਕੇ ਆਇਆ। ਤੇ ਕਿਸਾਨਾਂ ਦੀ ਮੋਦੀ ਦੀ ਪ੍ਰੋਬਲਮ ਹੈ, ਉਹ ਕਿਹੜਾ ਮੈਂ ਲੈ ਕੇ ਆਇਆ। ਸਾਨੂੰ ਕਾਹਦੇ ਵਾਸਤੇ ਤੁਸੀਂ ਪਾਈ ਜਾਂਦੇ ਹੋ ਵੀ ਡੈਮੇਜ? ਕਿਸਾਨਾਂ ਦੀਆਂ ਸਮੱਸਿਆਵਾਂ ਮੋਦੀ ਦੀਆਂ ਨੇ, ਮੋਦੀ ਹੱਲ ਕਰਦੇ, ਅਸੀਂ ਕਰ ਲਾਂਗੇ। ਅਸੀਂ ਅਸੀਂ ਤਾਂ ਨਾਲ, ਅਸੀਂ ਤਾਂ ਹਮੇਸ਼ਾ ਹੀ ਹਮੇਸ਼ਾ ਕਿਸਾਨਾਂ ਦੇ ਬਰਾਬਰ ਖੜਦੇ ਹਾਂ, ਨਾਲ ਖੜਦੇ ਹਾਂ। ਸੋ ਇਸ ਕਰਕੇ ਮੈਂ ਕਹਿਣਾ ਕਿ ਆਪਾਂ ਨੇ ਸਮੱਸਿਆਵਾਂ ਸਿਰਫ ਗਿਣਨੀਆਂ ਨਹੀਂ ਹੈਗੀਆਂ, ਆਪਾਂ ਸਮੱਸਿਆਵਾਂ ਦਾ ਹੱਲ ਕਰਨਾ, ਹੱਲ ਕਰਨਾ। ਨਹੀਂ ਤਾਂ ਗਿਣੀ ਜਾਓ, ਗਿਣਾਈ ਜਾਂਦੇ ਆਪਾਂ ਨੂੰ, ਆਹ ਕਰ ਦੋ ਜੀ, ਆਹ ਕਰ ਦੋ ਜੀ, ਉਹ ਵੀ ਕਹੀ ਜਾਂਦੇ ਆਹ ਕਰ ਦਾਂਗੇ ਜੀ, ਆਹ ਕਰ ਦਾਂਗੇ। ਸੋ ਸੰਜੀਵ ਅਰੋੜਾ ਜੀ ਤੁਹਾਡੇ ਕੈਂਡੀਡੇਟ ਨੇ, ਚੋਣ ਨਿਸ਼ਾਨ ਝਾੜੂ ਹੈ, ਨੰਬਰ ਕਿੰਨੇ ਤੇ ਹੈ ਉਹ ਉੱਤੇ ਪਤਾ ਲੱਗ ਜੂਗਾ ਜਿੱਦੇ ਮਤਲਬ ਲਿਸਟ ਬਣ ਗਈ ਵੀ ਕਿੰਨਵੇਂ ਨੰਬਰ ਤੇ ਬਟਨ ਹੈ, ਵੀ ਪਹਿਲੇ ਨੰਬਰ ਤੇ ਹੈ ਜਾਂ ਦੂਜੇ ਨੰਬਰ ਤੇ ਜਾਂ ਤੀਜੇ ਨੰਬਰ ਤੇ ਹੈ। ਪਰ ਝਾੜੂ ਚੋਣ ਨਿਸ਼ਾਨ ਤੇ ਸੰਜੀਵ ਅਰੋੜਾ, ਫੋਟੋ ਵੀ ਲੱਗੀ ਹੋਊ ਨਾਲ, ਸੋਹਣੀ ਜੀ ਫੋਟੋ ਖਿਚਾਓ ਬਈ, ਸੋਹਣੀ ਹੱਸ ਕੇ ਹੈ ਨਾ, ਖੁਸ਼ੀ ਵਾਲੀ, ਕਿਉਂਕਿ ਇਹ ਸੀਟ ਤਾਂ ਆਪਾਂ ਜਿੱਤੇ ਹੋਏ ਆ। ਉਹ ਤਾਂ ਗੁਰਪ੍ਰੀਤ ਜੀ, ਚਲੋ ਗੋਗੀ ਸਾਹਿਬ ਨੂੰ ਮੈਂ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ, ਪ੍ਰਮਾਤਮਾ ਉਹਨਾਂ ਦੀ ਵਿਛੜੀ ਰੂਹ ਨੂੰ ਸ਼ਾਂਤੀ ਦੇਵੇ। ਵਿਛੜ ਕੇ ਸਾਥੋਂ, ਇਹ ਤਾਂ ਹੁਣ ਰੱਬ ਹੈ ਜੀ, ਭਾਣਾ ਭਾਣਾ ਹੈ ਨਾ, ਨਹੀਂ ਤਾਂ ਸੀਟ ਸੀਟ ਤਾਂ ਆਪਣੀ ਹੋਈ ਆ, ਸੀਟ ਤਾਂ ਜਿੱਤੇ ਹੀ ਹੋਏ ਆ। ਹੁਣ ਆਸ਼ੂ ਹੋਰਾਂ ਨੇ ਕੰਨ ਚੱਕ ਰੱਖੇ ਨੇ, ਲੈ ਕਹਿੰਦੇ ਸਾਡਾ ਕੰਮ ਬਣ ਜੂ। ਇਹ ਕਿਸੇ ਦੀ ਮੌਤ ਚੋਂ ਆਪਦਾ ਕੰਮ ਹੀ ਭਾਲਦੇ ਆ। ਜਿਸ ਦਿਨ ਹਜੇ ਸੰਸਕਾਰ ਵੀ ਨਹੀਂ ਹੋਇਆ ਸੀ, ਉਸੇ ਦਿਨ ਪੁੱਛਣ ਲੱਗ ਗਏ ਸੀ, ਕਹਿੰਦੇ ਕਾਂਗਰਸੀ ਤੇ ਬੀਜੇਪੀ ਵਾਲੇ, ਇੱਥੋਂ ਕੌਣ ਕਰੀਏ, ਇੱਥੋਂ ਕੌਣ। ਇਹ ਤਾਂ ਸਿਵਾ ਨਹੀਂ ਠੰਡਾ ਹੋਣ ਦਿੰਦੇ ਵੀਰੋ, ਇਹ ਤਾਂ ਤਿਆਰ ਹੀ ਬੈਠੇ ਨੇ ਬਈ। ਪ੍ਰਮਾਤਮਾ ਸਾਹਾਂ ਦਾ ਕੀ ਪਤਾ ਹੈ ਹਨਾ, ਆਵੇ ਨਾ ਆਵੇ, ਪਰ ਪਰਿਵਾਰ ਗੋਗੀ ਜੀ ਦਾ ਪਰਿਵਾਰ ਬਿਲਕੁਲ ਬਿਲਕੁਲ ਨਾਲ ਬਿਲਕੁਲ ਨਾਲ ਲਵਾਂ, ਉਹਨਾਂ ਨੂੰ ਸ਼ਾਂਤ ਆਤਮਿਕ ਸ਼ਾਂਤੀ ਲਈ ਮੈਂ ਅਰਦਾਸ ਵੀ ਕਰਦਾ, ਪਰ ਉਹਨਾਂ ਦੀ ਰੂਹ ਨੂੰ ਵੀ ਸ਼ਾਂਤੀ ਉਦੋਂ ਹੀ ਮਿਲੂਗੀ ਜਦੋਂ ਉਹਨਾਂ ਨੂੰ ਇਹ ਪਤਾ ਲੱਗੇ ਕਿ ਹਾਂ ਲੋਕ ਹਜੇ ਵੀ ਮੇਰੇ ਨਾਲ ਨੇ, ਲੋਕ ਮੇਰੇ ਕੰਮਾਂ ਨੂੰ ਜਾਂ ਗਾਹਾਂ ਜਿਵੇਂ ਬੇਟਨ ਫੜਾਉਣੇ ਆ।
ਜਿਵੇਂ four by four four by four the race ਹੁੰਦੀ ਹੈ, ਇੱਕ ਦੂਜੇ ਨੂੰ ਬੇਟਨ ਫੜਾਉਂਦੇ ਨੇ, ਫਿਰ ਉਹ ਲੈ ਕੇ ਭੱਜਦਾ, ਐਂਡ ਵਾਲੇ ਦਾ ਨਾਮ ਆ ਜਾਂਦਾ ਵੀ ਇੰਨੇ ਮਿੰਟ 'ਚ ਇਹਨੇ ਕੰਪਲੀਟ ਕਰਕੇ ਮੈਡਲ ਜਿੱਤ ਲਿਆ, ਪਰ ਬਾਕੀ ਤਿੰਨ ਨੂੰ ਵੀ ਮੈਡਲ ਨਾਲ ਹੀ ਮਿਲਦੇ ਆ। ਸੋ ਇਸ ਕਰਕੇ ਸਾਰਿਆਂ ਨੂੰ ਮੈਡਲ ਤੁਹਾਨੂੰ ਇਕੱਠਿਆਂ ਨੂੰ ਮਿਲਣਗੇ। ਕਈ ਵਾਰੀ ਹਾਕੀ ਦੀ ਟੀਮ ਹੈ ਜਾਂ ਕ੍ਰਿਕਟ ਦੀ ਟੀਮ ਹੈ, ਗਿਆਰਾਂ ਪਲੇਅਰ ਹੈ, ਕਈ ਵਾਰੀ ਚਾਰ ਪਲੇਅਰ, ਉਹ ਟੀਮ ਤਾਂ ਪੰਦਰਾਂ ਦੀ ਅਨਾਉਂਸ ਹੁੰਦੀ ਹੈ ਨਾ, ਖੇਡਦੇ ਗਿਆਰਾਂ ਨੇ, ਕਈ ਵਾਰੀ ਚਾਰ ਸਾਰਾ ਟੂਰਨਾਮੈਂਟ ਹੀ ਨਹੀਂ ਖੇਡਦੇ, ਕੱਲਾ ਪਾਣੀ ਪੀਣ ਦੀ ਡਿਊਟੀ ਲੱਗ ਜਾਂਦੀ ਹੈ, ਕੱਲਾ ਉਹਨਾਂ ਦੇ ਬੈਟ ਜਾਂ ਉਹਨਾਂ ਦੇ ਦਸਤਾਨੇ ਬਦਲਾਉਣ ਦੀ ਡਿਊਟੀ ਲੱਗ ਜਾਂਦੀ ਹੈ। ਪਰ ਜਦੋਂ ਟੀਮ ਜਿੱਤ ਜਾਂਦੀ ਹੈ ਤਾਂ ਮੈਡਲ ਪੰਦਰਾਂ ਦੇ ਪੰਦਰਾਂ ਨੂੰ ਇੱਕੋ ਜਿਹੇ ਮਿਲਦੇ ਆ ਜੀ, ਇਕੱਠੇ ਮਿਲਦੇ ਆ। ਸੋ ਹੈਬੋਵਾਲ ਵਾਲਿਓ, ਮੈਂ ਰਗ ਰਗ ਜਾਣਦਾ, ਮੈਂ ਇੱਥੇ ਬਾੜੇ ਵਾਲੀ ਰਿਹਾ, ਮੈਂ ਨਾਲ ਹੀ ਇੱਥੇ ਨਾਲ ਹੀ ਹੈ ਨਹਿਰ ਦੇ ਆਪਣਾ ਆਦਰਸ਼ ਕਲੋਨੀ, ਜੰਗਲਾਤ ਮਹਿਕਮੇ ਦੇ ਬੈਕ ਸਾਈਡ ਤੇ, ਜਿੱਥੇ ਜੰਗਲਾਤ ਮਹਿਕਮਾ, ਇੱਧਰ ਭਾਈ ਰਣਧੀਰ ਸਿੰਘ ਨਗਰ ਆ ਗਿਆ, ਇੱਧਰ ਜੰਗਲਾਤ ਮਹਿਕਮਾ, ਨਾਲ ਹੀ ਆਦਰਸ਼ ਕਲੋਨੀ। ਤੇ ਉੱਥੇ ਤਾਂ ਆਇਆ ਸੀ ਉੱਨੀ ਸੌ ਬਾਨਵੇਂ ਚ, ਉੱਨੀ ਸੌ ਬਾਨਵੇਂ ਚ ਇੱਕ ਸਤਾਰਾਂ ਸਾਲ ਦਾ ਬੱਚਾ ਆਇਆ ਸੀ ਇੱਥੇ। ਇਸ ਸ਼ਹਿਰ ਨੇ, ਇਹ ਕਰਮ ਭੂਮੀ ਹੈ ਮੇਰੀ, ਇਸ ਸ਼ਹਿਰ ਨੇ ਮੈਨੂੰ ਰੋਟੀ ਲਾਇਆ, ਇਸ ਸ਼ਹਿਰ ਤੋਂ ਮੈਨੂੰ ਮਸ਼ਹੂਰੀ ਮਿਲੀ। ਕਿੱਥੇ ਸੋਚਿਆ ਸੀ ਮੁੱਖ ਮੰਤਰੀ ਜਾਂ ਹੋਰ, ਇਹ ਤਾਂ ਸਾਡੇ ਤਾਂ ਜੀ ਦਿਮਾਗ 'ਚ ਹੀ ਨਹੀਂ ਆਉਂਦਾ ਇਹ ਜਿਹਾ ਕੁਛ। ਅਸੀਂ ਤਾਂ ਮੱਝਾਂ ਦੀਆਂ ਪੂਛਾਂ ਫੜ ਕੇ ਤਾਂ ਟੋਭਿਆਂ 'ਚ ਤਾਰੀਆਂ ਲਾਉਣ ਸਿੱਖੇ ਆ ਜੀ, ਅਸੀਂ ਕਿੱਥੋਂ ਮੁੱਖ ਮੰਤਰੀ। ਇਹ ਤਾਂ ਜਿਉਂਦਾ ਰਵੇ ਕੇਜਰੀਵਾਲ, ਉਹਨੇ ਪਾਰਟੀ ਬਣਾਈ, ਉਹਨੇ ਰਾਮਲੀਲਾ ਗਰਾਊਂਡ 'ਚ ਸ਼ੂਗਰ ਦਾ ਮਰੀਜ਼ ਹੈ ਜੀ, ਤੇ ਫੇਰ ਵੀ ਪੰਦਰਾਂ ਦਿਨ ਭੁੱਖ ਹੜਤਾਲ। ਡਾਕਟਰ ਕਹਿੰਦੇ ਤੇਰੀ ਜ਼ਿੰਦਗੀ ਖਤਰੇ 'ਚ ਕਦੇ ਪੈ ਜੇ, ਖਤਰੇ 'ਚ ਕੀ ਹੈ ਜੋ ਦੇਸ਼ ਹੀ ਖਤਰੇ 'ਚ ਹੈ, ਮੈਂ ਨਹੀਂ ਮੈਂ ਜ਼ਿੰਦਗੀ 'ਚ ਕੀ। I R S ਅਫਸਰ ਹੈ ਜੀ, ਇੰਡੀਅਨ ਰੈਵਨਿਊ ਸਰਵਿਸ ਦਾ ਇਨਕਮ ਟੈਕਸ ਦਾ ਕਮਿਸ਼ਨਰ ਹੈ, ਆਈ I T Kharagpur ਤੋਂ ਇੰਜੀਨੀਅਰ ਹੈ। ਇਹ ਕੋਈ ਮੋਦੀ ਵਾਲੀ ਡਿਗਰੀ ਨਹੀਂ ਹੈਗੀ ਵੀ ਜਿਹੜੀ ਇੱਥੇ ਆਉਂਦੀ ਨਹੀਂ ਹੈਗੀ, ਸਾਰੀਆਂ ਡਿਗਰੀਆਂ ਪਾਈਆਂ ਨੇ, ਉਹਦੀ ਅੱਠਵੀਂ ਦੀ ਨਹੀਂ ਲੱਭਦੀ। ਪਤਾ ਨਹੀਂ ਕਿੱਥੋਂ ਕੀ ਕੀ ਸੁਣਾਈ ਜਾਂਦੇ ਆ। ਉਹ ਇੱਕ ਦਿਨ ਮੈਂ ਸੁਣੀ ਜਾਂਦਾ ਸੀ ਉਥੋਂ, ਉਹ ਕਿੱਥੇ ਸ਼੍ਰੀ ਹਰੀਕੋਟਾ ਚੰਦਰਯਾਨ ਦਾ ਲਾਂਚ ਸੀ, ਪ੍ਰਧਾਨ ਮੰਤਰੀ ਕਹਿੰਦੇ ਬੋਲਣਗੇ। ਮੈਂ ਚਲੋ ਸੁਣਾਂਗੇ ਜੀ, ਦੇਸ਼ ਦਾ ਪ੍ਰਧਾਨ ਮੰਤਰੀ, ਸਾਡਾ ਵੀ ਫਰਜ਼ ਬਣਦਾ ਸੁਣੀਏ। ਉਹ ਕਹਿੰਦਾ ਵੀ ਬਹਿਨੋ ਭਾਈਓ, ਇਸਰੋ ਸੇ, ਕਿਉਂਕਿ ਆਪਣੀ ਇਸਰੋ ਹੈ ਨਾ ਕੰਪਨੀ, ਜਿਵੇਂ ਉਹਨਾਂ ਦੀ ਨਾਸਾ ਹੈ, ਆਪਣੀ ਇਸਰੋ ਹੈ ਜਿਹੜੀ ਸ਼੍ਰੀ ਹਰੀਕੋਟਾ ਤੋਂ ਲਾਂਚਿੰਗ ਹੁੰਦੀ ਹੈ। ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ, ਮੈਂ ਕਿਹਾ ਯਾਰ ਐਡਾ ਗੱਪ, ਅੱਠਵੀਂ ਦੀ ਡਿਗਰੀ ਨਹੀਂ ਲੱਭ ਰਹੀ, ਗੱਲਾਂ ਇਸਰੋ ਦੀਆਂ ਕਰ ਰਿਹਾ ਹੈ। ਪੁਰਾਣਾ ਨਾਤਾ ਕਿਵੇਂ ਜੋੜੂਗਾ ਹੁਣ ਇਹ? ਮੈਂ ਜੋੜੂਗਾ ਤਾਂ ਹੈਗਾ ਇਹ ਬੰਦਾ ਤਾਂ ਜਗਾੜੀ ਹੈ। ਮੈਂ ਕਿਹਾ ਜੋੜੂ ਹੁਣ ਇਹ ਕਿਵੇਂ? ਦੱਸੋ ਜੀ ਕਿਵੇਂ ਇਸਰੋ ਸੇ ਪੁਰਾਣਾ ਨਾਤਾ? ਕਹਿੰਦਾ जब मैं स्कूल में पढ़ता था, पढ़ाई में मेरा हाथ तंग था, तीसरी चौथी कक्षा में पढ़ता था, जब मैं स्कूल जाता था तो टीचर कहता था अब तू इसरो में बैठ, अब इसरो में, अब इसरो में, इसलिए इसरो। ਕੀ ਕੁਛ ਪੱਲੇ ਪੈ ਗਿਆ ਓਏ ਮੁਲਕ ਦੇ। ਮੈਂ ਕਿਹਾ ਉਹ ਕੀ ਕੁਛ ਪੱਲੇ ਪੈ ਗਿਆ ਓਏ, ਡਰੀਏ ਡਰੀਏ ਕਰਤਾਰੋਂ ਡਰੀਏ। ਉਹ ਮੈਂ ਕਿਹਾ ਇਹ ਚੱਲਣੇ ਪੈ ਰਹੇ ਨੇ ਹੁਣ, ਦੇਖ ਲਓ ਤੁਸੀਂ। ਉਹ ਆਈਆਈਟੀ ਖੜਗਪੁਰ ਦਾ ਇੰਜੀਨੀਅਰ, ਆਈਆਰਐਸ ਅਫਸਰ, ਧਰਮ ਪਤਨੀ ਵੀ ਆਈਆਰਐਸ ਕਮਿਸ਼ਨਰ, ਇਨਕਮ ਟੈਕਸ ਕਮਿਸ਼ਨ ਦੇ ਬਾਰੇ ਮਸ਼ਹੂਰ ਹੈ ਕਿ ਉੱਥੇ ਚਪੜਾਸੀ ਵੀ ਬੋਰੀਆਂ ਭਰ ਕੇ ਲਿਜਾਂਦੇ ਆ ਨੋਟਾਂ ਦੇ ਚਪੜਾਸੀ, ਤੇ ਕਮਿਸ਼ਨਰ ਦਾ ਬੋਰੀਆਂ ਕੀ ਟਰੱਕ ਹੀ ਭਰ ਸਕਦੇ ਸੀ, ਪਰ ਬੰਦੇ ਨੇ ਸਾਰੀਆਂ ਨੌਕਰੀਆਂ ਨੂੰ ਲੱਤ ਮਾਰ ਕੇ ਦੇਸ਼ ਦੇ ਹੱਕ 'ਚ ਖੜ ਕੇ ਖੜ ਗਿਆ। ਆ ਤੁਹਾਡੇ ਸਾਹਮਣੇ ਖੜ੍ਹਾ। ਜੋ ਦੁਨੀਆ ਭਰ ਦੀਆਂ ਜੋ ਦੁਨੀਆ ਭਰ ਦੀਆਂ ਗਾਲਾਂ ਕੇਜਰੀਵਾਲ ਨੂੰ ਪੈ ਰਹੀਆਂ ਨੇ, ਜੋ ਬੀਜੇਪੀ ਨੇ ਉਹ ਆਪਣੀ ਜਿਹੜੀ ਟਰੋਲ ਆਰਮੀ ਜਿਉਂ ਲੱਗਦੇ ਆ ਤੜਕੇ ਉੱਠ ਕੇ ਕੇਜਰੀਵਾਲ ਕੇਜਰੀਵਾਲ, ਇਹਨੂੰ ਅੰਦਰ ਕਰਾਂਗੇ, ਇਹਨੂੰ ਬਾਹਰ ਕਰਾਂਗੇ, ਇਹਨੂੰ ਐਂ ਕਰਾਂਗੇ, ਇਹਨੂੰ ਉਹ ਕਰਾਂਗੇ। ਦੱਸੋ ਜੀ ਵਿਗਾੜ ਕੀ ਦਿੱਤਾ ਜਨਾਬ ਅਸੀਂ? ਸਾਨੂੰ ਲੋੜ ਕੀ ਸੀ ਜੇ ਇਹ ਚੱਜ ਦੇ ਨਿਕਲ ਆਉਂਦੇ? ਜੇ ਇਹ ਚੱਜ ਦੇ ਨਿਕਲ ਆਉਂਦੇ ਸਾਨੂੰ ਲੋੜ ਕੀ ਸੀ? ਮੈਂ ਤਾਂ ਕਲਾਕਾਰ ਸੀ, ਸੰਜੀਵ ਅਰੋੜਾ ਵਧੀਆ ਆਪਣੀ ਇੰਡਸਟਰੀ ਚਲਾਉਂਦਾ ਸੀ, ਇਹ ਕਮਿਸ਼ਨਰ ਸੀ, ਕੋਈ ਕੋਈ ਸਾਡਾ ਵਕੀਲ ਸੀ, ਸਾਨੂੰ ਕੀ ਲੋੜ ਸੀ ਵੀ ਆਹ ਪੰਗਿਆਂ 'ਚ ਪੈਣ ਦੀ? ਤੜਕੇ ਉੱਠ ਕੇ ਪੰਜਾਬ ਵਾਲੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਆ ਬਾਜਵੇ ਹੋਰੀ।